ਗੁਰਦਾਸਪੁਰ 'ਚ ਅੱਜ ਇੱਕ ਚੱਲਦੀ ਗੱਡੀ ਨੂੰ ਅੱਗ ਲੱਗਣ ਨਾਲ ਅਚਾਨਕ ਹੜਕੰਪ ਮਚ ਗਿਆ, ਜਿੱਥੇ ਕਿ ਡਰਾਈਵਰ ਨੇ ਵਾਲ-ਵਾਲ ਆਪਣੀ ਜਾਨ ਬਚਾਈ। ਲੇਕਿਨ ਕਿਤੇ ਨਾ ਕਿਤੇ ਇਹ ਤਸਵੀਰਾਂ ਦੇਖਣ ਨੂੰ ਕਾਫੀ ਜ਼ਿਆਦਾ ਭਿਆਨਕ ਲੱਗ ਰਹੀਆਂ ਸੀ, ਜਿੱਥੇ ਕਿ ਡਰਾਈਵਰ ਵੀ ਕਾਫੀ ਜ਼ਿਆਦਾ ਹਾਲਾਤਾਂ ਦੇ ਵਿੱਚ ਜ਼ਖਮੀ ਨਜ਼ਰ ਆਇਆ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਬਚਾਅ ਹੋ ਗਿਆ, ਕਿਉਂਕਿ ਚੱਲਦੀ ਗੱਡੀ ਨੂੰ ਅੱਗ ਲੱਗੀ ਸੀ ਅਤੇ ਚੱਲਦੀ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਭੱਜ ਕੇ ਜੋ ਕਾਰ ਚਾਲਕ ਸੀ ਉਸਨੇ ਆਪਣੀ ਜਾਨ ਬਚਾਈ ਹੈ। ਤਸਵੀਰਾਂ ਗੁਰਦਾਸਪੁਰ ਦੇ ਪਿੰਡ ਹੱਲਾ ਦੀਆਂ ਨੇ, ਜਿੱਥੇ ਕਿ ਇੱਕ ਚੱਲਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ। ਕਹਿ ਸਕਦੇ ਹਾਂ ਕਿ ਮੀਂਹ ਤੋਂ ਬਾਅਦ ਅਤੇ ਲਗਾਤਾਰ ਸੂਬੇ 'ਚ ਹੋ ਰਹੀ ਮੀਂਹਬਾਰੀ ਤੋਂ ਬਾਅਦ ਵੀ ਹੁਣ ਤੱਕ ਜੋ ਗਰਮੀ ਦਾ ਇੱਕ ਰੁੱਤ ਹੈ, ਇੱਕ ਗਰਮੀ ਦਾ ਪੂਰਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਹੈ ਅਤੇ ਉਸੇ ਗਰਮੀ ਦੇ ਵਿੱਚ ਕਿਤੇ ਨਾ ਕਿਤੇ ਗੱਡੀਆਂ ਦੇ ਜੋ ਇੰਜਨਸ ਹੁੰਦੇ ਨੇ ਉਹ ਜ਼ਿਆਦਾ ਗਰਮ ਹੋ ਜਾਂਦੇ ਨੇ, ਜਿਸ ਕਾਰਨ ਕਈ ਮੌਕੇ ਸਾਨੂੰ ਧੂੰਆਂ ਵੀ ਦੇਖਣ ਨੂੰ ਮਿਲਦਾ ਹੈ। ਲੇਕਿਨ ਉੱਥੇ ਹੀ ਅੱਜ ਇਸ ਚਲਦੀ ਗੱਡੀ ਨੂੰ ਅੱਗ ਲੱਗ ਗਈ, ਜਿਸ ਕਾਰਨ ਕਿਤੇ ਨਾ ਕਿਤੇ ਕਾਰ ਚਾਲਕ ਦੀ ਜਾਨ ਤੇ ਬਣ ਆਈ, ਲੇਕਿਨ ਗਨੀਮਤ ਰਹੀ, ਸਮੇਂ ਸਿਰ ਗੱਡੀ 'ਚੋਂ ਉਤਰ ਕੇ ਭੱਜ ਕੇ ਉਸਨੇ ਆਪਣੀ ਜਾਨ ਬਚਾ ਲਈ, ਜਿਸ ਤੋਂ ਬਾਅਦ ਦਮਕਲ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਗਿਆ, ਜੋ ਕਿ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਲੇਕਿਨ ਕਾਫੀ ਜ਼ਿਆਦਾ ਭਿਆਨਕ ਦ੍ਰਿਸ਼ ਉਹ ਹੋ ਸਕਦਾ ਹੈ ਜਿਨ੍ਹਾਂ ਨੇ ਇਸ ਨੂੰ ਮਹਿਸੂਸ ਕੀਤਾ ਹੋਵੇਗਾ। ਤਾਂ ਕਾਰ ਚਾਲਕ ਨੇ ਇਸ ਬਾਬਤ ਕੀ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ।
ਮੇਰਾ ਨਾਮ ਜਗਰਾਜ ਸਿੰਘ ਹੈ, ਪਿੰਡ ਹੱਲਾ। ਇਹ ਵੋਕਸਵੈਗਨ ਦੀ ਗੱਡੀ ਸੀ। ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ, ਏਜੰਸੀ 'ਚ ਕੰਪਲੇਂਟ ਕੀਤੀ, ਸਾਰਾ ਕੰਮ ਕੀਤਾ। ਇੱਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਵੇਖਣ ਡੇ, ਮਾੜਾ ਜਿਹਾ ਧੂੰਆਂ ਨਿਕਲਿਆ ਤੇ ਮੇਰੇ ਆਹ ਲੱਤ ਲਾਗੇ ਵੀ ਗੇਅਰ ਦਾ ਜਿਹੜਾ ਥੱਲੇ ਧੂੰਆਂ ਆਇਆ ਤੇ ਮੈਂ ਅੱਗੋਂ ਜਾ ਕੇ ਬੋਨਟ ਖੋਲ੍ਹਿਆ, ਜਾਣ ਕੇ ਧਮਾਕਾ ਪਿਆ ਅੱਗ ਦਾ ਤੇ ਗੱਡੀ ਸੜ ਗਈ ਆ ਤੇ ਮੇਰੇ ਆਹ ਅੱਗ ਉੱਗ ਪੈ ਗਈ ਮੂੰਹ ਤੇ ਲੱਤ ਤੇ, ਧਮਾਕਾ ਪਿਆ ਜੀ।
ਮੌਕੇ ਤੇ ਕੋਈ ਲੋਕ ਆਏ ਫਿਰ?
ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਨਾਲ ਹੈ ਸਾਰਾ ਪਿੰਡ। ਬੜੀ ਮੁਸ਼ਕਲ ਜਾਨ ਬਚਾਈ, ਪਿੰਡ ਸਾਰਾ ਨਾਲ ਆ।
ਕੀ ਕਹਿਣਾ ਚਾਹੋਗੇ ਜਿਹੜੀ ਕੰਪਨੀ ਦੇ ਜਿਨ੍ਹਾਂ ਨੇ ਗੱਡੀ ਦਿੱਤੀ ਉਹਨਾਂ ਨੂੰ ਕੀ?
ਚਲੋ ਕੰਪਨੀ ਨੂੰ ਕੀ ਕਹਿਣਾ ਮੈਂ, ਕੰਪਨੀ ਕਿਹੜਾ ਜਾਣ ਕੇ ਕਰਦੀ ਆ ਨੁਕਸਾਨ। ਚਲੋ ਬਚਾਅ ਹੋ ਗਿਆ, ਇੰਨਾ ਹੀ ਬੜੀ ਜਾਨ ਬਚ ਗਈ ਹੈ।
ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ, ਪਿੰਡ ਹਰਦੋ ਬਥਵਾਲਾ। ਮੈਂ ਇੱਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ। ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ, ਜੁਗਰਾਜ ਸਿੰਘ ਚਲਾ ਰਿਹਾ ਸੀਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਆ, ਕਾਫੀ ਜ਼ਿਆਦਾ ਜ਼ਖਮ ਆ। ਠੀਕ ਹੈ ਜੀ। ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਪਰ ਪੈਟਰੋਲ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲਾਗੇ ਗਿਆ ਨਹੀਂ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦੇ ਹਾਂ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ, ਜਿਹਨਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵੈਸੇ ਆ ਗਈ, ਪਰ ਪੈਟਰੋਲ ਗੱਡੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ, ਗੱਡੀ ਟੋਟਲ ਲੋਸ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ।
ਕਿਹੜੀ ਕੰਪਨੀ ਦੀ ਗੱਡੀ?
ਵੋਕਸਵੈਗਨ ਦੀ ਗੱਡੀ ਸੀਗੀ ਟਾਈਗਨ।
ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ?
ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਉਣ ਦੀ, ਪਰ ਪੈਟਰੋਲ ਕਾਰ ਹੋਣ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਜ਼ੋਰ ਫੜ ਚੁੱਕੀ ਸੀਗੀ, ਜਿਹਦੇ ਕਰਕੇ ਫਿਰ ਡਰਦਾ ਕੋਈ ਵੀ ਅੱਗ ਲੱਗੇ ਨਹੀਂ ਜਾ ਰਿਹਾ। ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਬਹੁਤ ਛੇਤੀ ਵਾਈ ਆਪਣੀ ਗੱਡੀ ਭੇਜ ਦਿੱਤੀ ਸੀਗੀ, ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸੜ ਕੇ ਸੁਆਹ ਹੋ ਚੁੱਕੀ ਸੀ।
ਕਿੰਨਾ ਕੁ ਨੁਕਸਾਨ ਹੋ ਸਕਦਾ ਤੁਹਾਡਾ ਹੁਣ, ਕਿੰਨੀ ਗੱਡੀ?
ਗੱਡੀ ਦਾ ਜੀ 100% ਹੀ ਨੁਕਸਾਨ ਹੋ ਚੁੱਕਾ, ਗੱਡੀ ਦਾ ਕੁਝ ਨਹੀਂ ਬਚਿਆ, ਸੜ ਕੇ ਸੁਆਹ ਹੋਈ ਹੈ ਜੀ ਗੱਡੀ।
ਸਾਨੂੰ 112 ਤੋਂ ਕਾਲ ਗਈ ਸੀ ਤੇ ਕਿ ਕਾਲਜ ਰੋਡ ਤੇ ਭੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ। ਆਪਾਂ ਉਸੇ ਵੇਲੇ ਗੱਡੀ ਲੈ ਕੇ ਨਿਕਲ ਗਏ। 4 ਤੋਂ 5 ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਲਿਆ ਗਿਆ।
ਕਿੰਨੀ ਕੁ ਅੱਗ ਲੱਗੀ ਹੋਈ?
ਗੱਡੀ ਤੇ ਟੋਟਲੀ ਇੱਕ ਹਿਸਾਬ ਦੀ ਹੋ ਗਈ ਆ, ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ।
ਮੇਰਾ ਨਾਮ ਜਗਰਾਜ ਸਿੰਘ ਹੈ, ਪਿੰਡ ਹੱਲਾ।